Satnam Waheguru Sahib JIO. Dhanasari ਮਹੱਲਾ ਪੰਜਵਾਂ। Tum Date Thakur Prtipalak Nike Khasam Hmare. Nimkh ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਿਕ ਤੁਮਰੇ ਧਾਰੇ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸ਼ਬਦ ਰਾਗ ਧਨਾਸਰੀ ਦੇ ਵਿੱਚ ਪੰਜਵੇਂ ਪ੍ਰੀਤਮ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ 673 ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ, Tum Date Thakur Prtipalak। ਪ੍ਰਤਪਾਲਕ ਕਹਿੰਦੇ ਨੇ ਪਾਲਣ ਪੋਸ਼ਣ ਕਰਨ ਵਾਲਾ। ਨਾਇਕ ਖਸਮ ਹਮਾਰੇ, ਨਾਇਕ ਕਹਿੰਦੇ ਨੇ ਆਗੂ ਨੂੰ, ਖਸਮ ਮਾਲਕ ਹਮਾਰੇ ਸਾਡੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਨਿਮਖ ਅੱਖ ਚਮਕਣ ਜਿਤਨਾ ਸਮਾਂ। ਤੁਮ ਹੀ ਪ੍ਰਤਪਾਲ, ਤੂੰ ਹੀ ਸਾਡੀ ਪਾਲਣ ਪੋਸ਼ਣ ਕਰਦਾ ਹੈ। ਹਮ ਬਾਰਿਕ ਤੁਮਰੇ ਧਾਰੇ, ਤੁਮਰੇ ਧਾਰੇ ਤੇਰੇ ਹੀ ਆਸਰੇ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਪ੍ਰਭੂ, ਤੂੰ ਸਭ ਦਾਤਾਂ ਦੇਣ ਵਾਲਾ ਹੈ, ਤੂੰ ਮਾਲਕ ਹੈ, ਤੂੰ ਸਭਨਾਂ ਨੂੰ ਪਾਲਣਾ ਕਰਨ ਵਾਲਾ ਹੈ, ਤੂੰ ਸਾਡਾ ਆਗੂ ਹੈ, ਜੀਵਨ ਅਗਵਾਈ ਦੇਣ ਵਾਲਾ ਹੈ, ਤੂੰ ਸਾਡਾ ਖਸਮ ਹੈ। ਹੇ ਪ੍ਰਭੂ, ਤੂੰ ਹੀ ਇੱਕ ਇੱਕ ਛਿਨ ਸਾਡੀ ਪਾਲਣਾ ਕਰਦਾ ਹੈ। ਅਸੀਂ ਤੇਰੇ ਬੱਚੇ ਤੇਰੇ ਹੀ ਆਸਰੇ ਜਿਉਂਦੇ ਹਾਂ। ਜਿਹਬਾ ਏਕ ਕਬਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ। ਤੇਰੋ ਅੰਤ ਨਾ ਕਿਨਹੀ ਲਹੀਐ। ਰਹਾਉ। ਜਿਹਬਾ ਏਕ ਇੱਕ ਜੀਵ ਦੇ ਨਾਲ, ਕਵਨ ਗੁਣ, ਕਿੰਨੇ ਕੁ ਗੁਣ, ਕਹੀਏ ਬਿਆਨ ਕਰੀਏ। ਬੇਸੁਮਾਰ ਬੇਅੰਤ ਸੁਆਮੀ, ਬੇਸੁਮਾਰ ਬੇ ਅਣਗਿਣਤ, ਬੇਅੰਤ ਬਹੁਤ ਸਾਰੇ, ਸੁਆਮੀ ਮਾਲਕ, ਤੇਰੋ ਅੰਤ ਨਾ ਕਿਨਹੀ ਲਈਐ, ਤੇਰਾ ਅੰਤ ਕਿਸੇ ਤੋਂ ਨਹੀਂ ਪੈ ਸਕਿਆ, ਤੇਰੇ ਗੁਣਾਂ ਦਾ ਅੰਤ ਅੱਜ ਤੱਕ ਕੋਈ ਵੀ ਨਹੀਂ ਪਾ ਸਕਿਆ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਅਗਣਤ ਗੁਣਾਂ ਦੇ ਮਾਲਕ, ਹੇ ਬੇਅੰਤ ਮਾਲਕ ਪ੍ਰਭੂ, ਕਿਸੇ ਵੀ ਪਾਸੋਂ ਤੇਰੇ ਗੁਣਾਂ ਦਾ ਅੰਤ ਨਹੀਂ ਲੱਭ ਸਕਿਆ। ਮਨੁੱਖ ਦੀ ਇੱਕ ਜੀਭ ਤੇਰਾ ਕਿਹੜਾ ਕਿਹੜਾ ਗੁਣ ਦੱਸਿਆ ਜਾਏ। ਕੋਟ ਅਪਰਾਧ ਹਮਾਰੇ ਖੰਡੋ, ਅਨਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਕੋਟ ਅਪਰਾਧ, ਕਰੋੜਾਂ ਅਪਰਾਧ, ਕਰੋੜਾਂ ਹੀ ਪਾਪ ਖੰਡੋ ਨਾਸ ਕਰਦੇ ਹੋ। ਅਨਕ ਵਿਧੀ ਅਨੇਕਾਂ ਤਰੀਕਿਆਂ ਦੇ ਨਾਲ, ਸਮਝਾਵੋ ਸਮਝਾਉਂਦੇ ਹੋ। ਹਮ ਅਗਿਆਨ ਆਤਮਿਕ ਜੀਵਨ ਦੀ ਸੂਝ ਤੋਂ ਸੱਖਣੇ, ਅਲਪ ਹੋਛੀ ਥੋੜੀ, ਤੁਮ ਆਪਨ ਬਿਰਦ ਰਖਾਵੋ। ਬਿਰਦ ਮੁੱਢ ਕਦੀਮਾਂ ਦੇ ਪਿਆਰ ਵਾਲਾ ਸੁਭਾਅ, ਜਿਹੜਾ ਸੁਭਾਅ ਕਦੇ ਬਦਲਿਆ ਨਹੀਂ ਜਾ ਸਕਦਾ। ਉਹ ਸੁਭਾਅ ਜਿਹੜਾ ਇੱਕ ਚੋਰ ਵਾਸਤੇ ਵੀ ਉਹੀ ਆ, ਉਹ ਸੁਭਾਅ ਇੱਕ ਪਰਮਾਤਮਾ ਦੇ ਨਾਮ ਜਪਣ ਵਾਸਤੇ ਵੀ ਉਹੀ ਆ, ਇੱਕੋ ਹੀ ਸੁਭਾਅ, ਮੁੱਢ ਕਦੀਮਾਂ ਵਾਲਾ ਸੁਭਾਅ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਪ੍ਰਭੂ, ਤੂੰ ਸਾਡੇ ਕਰੋੜਾਂ ਅਪਰਾਧ ਨਾਸ ਕਰਦਾ ਹੈ, ਤੂੰ ਸਾਨੂੰ ਅਨੇਕਾਂ ਤਰੀਕਿਆਂ ਨਾਲ ਜੀਵਨ ਜੁਗਤ ਸਮਝਾਉਂਦਾ ਹੈ। ਅਸੀਂ ਜੀਵ ਆਤਮਿਕ ਜੀਵਨ ਦੀ ਸੂਝ ਤੋਂ ਸੱਖਣੇ ਹਾਂ। ਸਾਡੀ ਅਕਲ ਬਹੁਤੀ ਹੈ, ਹੋਛੀ ਹੈ, ਫਿਰ ਵੀ ਤੂੰ ਸਾਡਾ ਆਪਣਾ ਮੁੱਢ ਕਦੀਮਾਂ ਵਾਲਾ ਪਿਆਰ ਵਾਲਾ ਸੁਭਾਅ ਕਾਇਮ ਰੱਖਦਾ ਹੈ। ਹੇ ਸਤਿਗੁਰੂ, ਅਸੀਂ ਜੀਵਾਂ ਨੂੰ ਆਤਮਿਕ ਸੂਝ ਤੋਂ ਸੱਖਣੇ ਹੋਣ ਕਰਕੇ, ਸਾਨੂੰ ਮੱਤ ਘੱਟ ਹੋਣ ਕਰਕੇ ਤੂੰ ਆਪਣਾ ਮੁੱਢ ਕਦੀਮਾਂ ਵਾਲਾ ਸੁਭਾਅ ਕਦੇ ਨਹੀਂ ਬਦਲਦਾ।
ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਤੁਮਰੀ ਸ਼ਰਨ, ਤੇਰੀ ਸ਼ਰਨ ਦੇ ਵਿੱਚ, ਤੁਮਾਰੀ ਆਸਾ, ਤੇ ਤੇਰੀ ਹੀ ਮਨ ਦੇ ਵਿੱਚ ਆਸ ਲੈ ਕੇ, ਤੁਮ ਹੀ ਤੂੰ ਹੀ ਸੱਜਣ ਸੁਹੇਲੇ, ਤੂੰ ਹੀ ਸਾਡਾ ਮਿੱਤਰ ਹੈ, ਤੂੰ ਹੀ ਸਾਡਾ ਸੱਜਣ ਹੈ, ਸੁਹੇਲੇ ਤੂੰ ਹੀ ਸੁੱਖ ਦੇਣ ਵਾਲਾ ਹੈ। ਰਾਖੋ ਰਾਖਨ ਹਾਰ ਦਿਆਲਾ, ਹੇ ਰੱਖਿਆ ਕਰਨ ਦੇ ਰੱਖਣਹਾਰ ਪ੍ਰਭੂ, ਹੇ ਦਿਆਲ ਪ੍ਰਭੂ। ਨਾਨਕ ਘਰ ਕੇ ਗੋਲੇ, ਨਾਨਕ ਹੇ ਨਾਨਕ ਘਰ ਕੇ ਗੋਲੇ, ਤੇਰੇ ਗੁਲਾਮ ਹਾਂ। ਹੇ ਅਕਾਲ ਪੁਰਖ ਪਰਮਾਤਮਾ, ਅਸੀਂ ਤੇਰੇ ਗੁਲਾਮ ਹਾਂ। ਹੇ ਨਾਨਕ ਆਖ, ਹੇ ਪ੍ਰਭੂ, ਅਸੀਂ ਜੀਵ ਤੇਰੇ ਹੀ ਆਸਰੇ ਪਰਨੇ ਹਾਂ, ਸਾਨੂੰ ਤੇਰੀ ਹੀ ਸਹਾਇਤਾ ਦੀ ਆਸ ਹੈ। ਤੂੰ ਹੀ ਸਾਡਾ ਸੱਜਣ ਹੈ, ਤੂੰ ਹੀ ਸਾਨੂੰ ਸੁੱਖ ਦੇਣ ਵਾਲਾ ਹੈ। ਹੇ ਦਇਆਵਾਨ, ਹੇ ਸਭ ਦੀ ਰੱਖਿਆ ਕਰਨ ਜੋਗੇ, ਸਾਡੀ ਰੱਖਿਆ ਕਰ। ਅਸੀਂ ਤੇਰੇ ਘਰ ਦੇ ਗੁਲਾਮ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।